ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਮੋਬਾਈਲ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਦੇ ਵਿੱਚ ਜਿੱਦਾਂ ਦੀ ਤੁਹਾਡੇ ਮਨ ਦੇ ਵਿੱਚ ਸੋਚ ਚੱਲ ਰਹੀ ਹੈ ਕਿ ਸਾਨੂੰ ਬਾਈ ਜੀ ਇਦਾਂ ਦੀ ਗਾਂ, ਇੰਨਾ ਦੁੱਧ, ਇਦਾਂ ਦਾ ਰੇਟ ਤੇ ਇਦਾਂ ਦੀ ਬਰੀਡ ਚਾਹੀਦੀ ਆ, ਹਰ ਇੱਕ ਪ੍ਰਕਾਰ ਦੇ ਵੀਰ ਕੋਲੇ ਗਾਵਾਂ ਵਿਕਰੀ ਵਾਲੇ ਹਾਜ਼ਰ ਆ, ਤਾਜ਼ੀਆਂ ਸੂਈਆਂ, ਗੱਭਣਾ 10 5 ਦਿਨ ਤੇ ਇੱਕ ਦਿਖਾਵਾਂਗੇ ਜਰਸੀ ਐਂਡ ਤੇ ਜਿਹੜੀ ਮਹੀਨੇ ਦੀ ਕੱਚੀ ਆ, ਜਿਹਦਾ ਪਿਓ ਦਾਦਾ ਨਾਨੀ 7 ਪੀੜ੍ਹੀਆਂ ਦਾ ਰਿਕਾਰਡ, 7 ਪੀੜ੍ਹੀਆਂ ਦਾ ਰਿਕਾਰਡ ਮਿਲੂਗਾ। ਸੋ ਜਰਸੀ ਤੋਂ ਲੈ ਕੇ ਐਰ ਸਿਰ ਤੋਂ ਲੈ ਕੇ ਐਚ ਐਫ ਦੇ ਨਗ ਕਾਫੀ ਵੀਰ ਕੋਲੇ ਮਾਤਰਾ 'ਚ ਹਾਜ਼ਰ ਆ। ਆਓ ਅੱਗੇ ਵੀਰ ਨਾਲ ਕਰੀਏ ਗੱਲਬਾਤ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਨਾਮ ਐਡਰੈਸ ਦੱਸੋ ਬਾਈ ਆਪਣਾ।
ਨਾਮ ਵੀਰੇ ਲਖਵੀਰ ਆ, ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ।
ਮੋਬਾਈਲ ਨੰਬਰ ਬਾਈ ਜੀ ਆਪਣਾ।
ਮੋਬਾਈਲ ਨੰਬਰ 9877868299, ਦੂਜਾ ਨੰਬਰ 79735 50846।
ਠੀਕ ਆ, ਆਪਣਾ ਵਪਾਰ ਦਾ ਕੰਮ ਆ, ਰੂਟੀਨ 'ਚ ਪਸ਼ੂ ਆਉਂਦੇ ਜਾਂਦੇ ਰਹਿੰਦੇ ਆ।
ਹਾਂਜੀ ਵੀਰੇ।
ਅੱਜ ਲਗਭਗ ਹੋਣਗੇ 13 14 ਨਗ ਜੀ।
ਹੈਗਾ 14 ਗਾਈਆਂ ਵੀਰੇ ਵਿਕਾਊ।
ਪਹਿਲੇ ਨੰਬਰ ਆਪਾਂ ਜਿਹੜੀ ਬੈੜ ਤਾਜੀ ਸੂਈ ਦੇਖ ਰਹੇ ਆ ਹਨਾ।
ਦੂਜਾ ਸੂਆ ਵੀਰੇ, ਮਗਰ ਵੱਛੀ ਇਹਦੇ।
ਅੱਛਾ, ਹੁਣੇ ਆਪਾਂ ਖੜੀ ਠਾਈ ਆ, ਬੈਠੀ ਠਾਈ ਆ ਹਨਾ।
ਹੋ ਗਿਆ ਇਹਨੂੰ ਘੰਟਾ ਕੁ ਸੂਈ ਨੂੰ।
ਅੱਛਾ, ਘੰਟਾ ਹੋ ਗਿਆ ਸੂਈ ਨੂੰ, ਜੇਰ ਇਹਦੀ ਸਟਾਰਟ ਹੋ ਗਈ।
ਇਹਦਾ 3 ਤੋਂ 4 ਲੀਟਰ ਦੁੱਧ ਕੱਢਿਆ ਬੋਲੀ ਹੁਣ।
ਅੱਛਾ, ਬੱਚਾ ਇਹਨੇ ਪਾਤਾ ਵੱਛੀ।
ਵੱਛੀ ਹੈ ਜੀ।
ਠੀਕ ਹੈ, ਤੇ ਕਿੰਨਾ ਕੁ ਦੁੱਧ ਹਾਈਐਸਟ ਪਾ ਦੂ ਵੀਰੇ ਇਹ?
ਵੀਰੇ 32 33 ਮੰਨ ਕੇ ਲਵੇ ਵਾਲਾ।
ਅੱਛਾ, 32 33 ਕਿਲੋ ਦੁੱਧ ਮੰਨ ਕੇ ਬੰਦਾ ਪਰਚੇਸ ਕਰ ਲੇ, ਵੀ 30 ਤੋਂ ਲੈ ਕੇ 35 ਤੱਕ ਉਮੀਦ ਹੈਗੀ ਹੈ ਤੋਂ ਆਪਾਂ ਨੂੰ।
ਦਊ ਤਾਂ ਯਾਨੀ 35 ਕਿਲੋ ਵੀਰੇ, 2 ਕਿਲੋ ਘੱਟ ਹੀ ਦੱਸਾਂਗੇ।
ਜੀ ਰੇਟ ਕੀ ਰਹਿਣਗੇ?
ਰੇਟ ਵੀਰੇ 1 ਲੱਖ ਤੇ 28,000 ਦੀ ਵੈਟ ਦੇਵਾਂਗੇ।
ਮੌਕੇ ਤੇ ਗੁੰਜਾਇਸ਼ ਹੋ ਜਾਊਗੀ?
ਮੌਕੇ ਤੇ ਮਾਨਤਾਨ ਕਰ ਦਾਂਗੇ।
ਠੀਕ ਹੈ, ਤੇ ਚੋਣ ਚਵਾ ਧਾਰਾਂ ਤੋਂ ਇੱਕ ਨੰਬਰ ਆ।
ਇੱਕ ਨੰਬਰ ਆ ਵੀਰੇ, ਗਾਰੰਟੀ ਹੈ ਚੋਣ ਦੀ ਤਾਂ।
ਅੱਛਾ, ਚੋਣ ਚਵਾ ਦੀ ਪੂਰੀ ਖਰੀ ਆ ਜਮਾ।
ਬਾਈ ਇੱਕ ਨੰਬਰ ਆ, ਧਾਰਾਂ ਵੀ ਨਾ ਮਾਰੇ ਚਾਹੇ ਲਾਈ ਮੰਗਾ ਲੇ ਤਾਂ ਵੀ ਗਾਰੰਟੀ ਹੋਊ ਆਪਣੀ।
ਸੋ ਵੀਰੋ ਧਾਰਾ ਵਗੈਰਾ ਦੀ ਵੀਰ ਕਹਿੰਦਾ ਪੂਰੀ ਜ਼ਿੰਮੇਵਾਰੀ ਹੋਊਗੀ ਤੇ ਤਾਜੀ ਸੂਈ ਵਾਲੇ ਵੱਛੀ ਖੜੀ ਹੋਈ ਹੋਈ ਹੈਗੀ ਤੇ ਕੱਲੀ ਜੇਰ ਪੈਂਡਿੰਗ ਰਹਿ ਗਈ। ਤੇ ਤੁਰਦੀ ਦੇਖੋ ਜਿਵੇਂ ਕਿਆ ਬਾਤ ਆ, ਮੱਲਾਂ ਵਾਂਗੂ ਤੁਰਦੀ ਆ। ਰੇਟ ਆ ਗਿਆ ਤੇ 1 ਲੱਖ 28,000 ਰੁਪਿਆ।
28,000 ਵੀਰੇ।
ਸੋ ਦੁੱਧ 30 ਤੋਂ ਲੈ ਕੇ 35 ਕਿਲੋ ਤੱਕ ਦੁੱਧ ਪਾਉਣ ਵਾਲੀ ਬੈੜ ਆ। ਸੋ ਬਾਡੀ ਸਟਰਕਚਰ ਵਗੈਰਾ ਤੇ ਲੇਵਾ ਵਗੈਰਾ ਤੁਸੀਂ ਕਰੈਕਟਰ।
ਮਗਰ ਬੱਚੀ ਬਾਈ ਬਹੁਤ ਵਧੀਆ ਜੀ ਇਹਦੀ,
ਅੱਛਾ, ਮਗਰ ਵੱਛੀ ਸੇਮ ਹੀ ਆ ਗਈ ਜਮਾ ਹਨਾ ਜੀ।
ਜਮਾ ਡਿੱਟੋ ਕਾਪੀ ਆ ਬਸ।
ਸੋ ਇਹਦੇ ਵਿੱਚੋਂ ਰੇਟ ਦੇ ਵਿੱਚੋਂ ਮੌਕੇ ਤੇ ਮਾਨਤਾਨ ਹੋ ਜਾਊਗਾ।
ਬਸ 100 ਕਿਲੋਮੀਟਰ ਬਾਅਦ ਦੀ ਪਹੁੰਚ ਕਰ ਦਾਂਗੇ ਬਾਈ।
ਸੋ ਜਾਇਜ਼ ਗੱਲ ਆ।
ਬਸ।
ਤੇ ਬਾਕੀ ਹਵਾਨੇ ਤੇ ਨਾੜਾ ਵਗੈਰਾ, ਰਿੰਕਲਸ ਵਗੈਰਾ ਦੇਖੋ, ਬਿਊਟੀ ਵਗੈਰਾ ਚੰਗੀ ਆ ਬੈੜ ਦੇ ਵਿੱਚ ਤੇ ਵੱਡੀ ਜਿੰਦ ਜਾਨ ਦੇ ਵਿੱਚ ਆ ਗਈ। ਤੇ ਅੱਗੇ ਬਾਈ ਜੀ 2 ਨੰਬਰ ਤਾਜੀ ਸੂਈ ਦੇਖ ਰਹੇ ਨੇ, ਬੱਚਾ ਕੀ ਦਿੱਤਾ?
ਇਹ ਪਰਸੋਂ ਸੂਈ ਆ ਵੀਰੇ, ਮਗਰ ਬੱਚਾ ਹੈਗਾ।
ਅੱਛਾ, ਮਗਰ ਬੱਚਾ ਜੇਰ ਜਰੋਕੇ ਆ,
ਜੇ ਡਾਨਾ ਦੀ ਵੀਡੀਓ ਬਣੀ ਵੀ ਆ, ਦੁੱਧ 18 ਤੋਂ 20 ਕਿਲੋ ਬੌਲੀ ਸਟਾਰਟਿੰਗ ਆ ਹੁਣ ਇਸ ਟਾਈਮ ਇਹਦੇ।
ਦੋ ਟਾਈਮ ਚਵਾ ਕੇ ਦੇ ਦਾਂਗੇ
ਭਾਵੇਂ ਚਾਰ ਟਾਈਮ ਚੋਲੇ ਬਾਈ, ਤਸੱਲੀ ਕਰ ਲੈ, ਆਪਣੇ ਘਰੇ ਤਸੱਲੀ ਕਰ ਲੈ, ਬਾਅਦ ਚ ਕੋਈ ਲਾਂਭਾ ਨਹੀਂਗਾ।
ਕਿਉਂਕਿ ਸਾਹਣੇ ਚੀਜ਼ਾਂ ਹਨਾ।
ਆਪਣੇ ਘਰੇ ਭਾਵੇਂ ਚਾਰ ਡੰਗ ਚੋਲੇ, ਕੋਈ ਭਾਵੇਂ ਸਾਈ ਵੀ ਨਾ ਦੇਵੇ ਤਾਂ ਵੀ ਚੋਈ ਜਾਵੇ, ਕੋਈ ਚੱਕਰ ਨਹੀਂ ਆਪਾਂ ਨੂੰ।
ਜਾਇਜ਼ ਗੱਲ, ਤੋਰੀ ਬਾਹਰ ਨੂੰ ਇਹਨੂੰ। ਤੇ ਹਾਈਐਸਟ ਦੁੱਧ ਕਿੰਨਾ ਮੰਨ ਕੇ ਚੱਲੀਏ ਵੀਰੇ ਇਹਦਾ ਆਪਾਂ?
25 ਕਿਲੋ ਮੰਨ ਕੇ ਲਵੇ ਬਾਈ ਇਹ, ਦਊ ਤਾਂ ਵੱਧ ਆ, ਪਰ ਜਿਹੜੀ 25 ਮੰਨ ਕੇ ਲੈ ਲੈ।
ਸੋ 25 ਕਿਲੋ ਦੁੱਧ, ਸੋ 25 ਕਿਲੋ ਦੁੱਧ ਮੰਨ ਕੇ ਤੁਸੀਂ ਇਹਦੀ ਖਰੀਦਦਾਰੀ ਕਰ ਸਕਦੇ ਹੋ। ਬੈੜ ਦਾ ਬਾਡੀ ਸਟਰਕਚਰ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ ਤੇ ਲੇਵੇ ਦੀ ਕੰਪੈਕਟ ਫਿਟਨੈਸ ਲੇਵਾ 25 ਤੋਂ ਅਬੱਬ ਦੁੱਧ ਚੱਲੂ। ਤੇ ਬਾਈ ਜੀ ਰੇਟ ਇਹਦਾ ਕੀ ਆ ਗਿਆ?
ਰੇਟ ਵੀਰੇ 1,08,000 ਦੀ ਦੇਵਾਂਗੇ। ਜੇ ਇਹ ਖੁੱਲੀ ਛੱਡ ਕੇ ਚੋਲੇ ਕੋਈ ਬੰਦਾ, ਛੱਡ ਕੇ ਖੁੱਲੀ ਚਾਰ ਪਾ ਕੇ ਦੁੱਧ 30 ਕਿਲੋ ਦੂਗੀ ਇਹ, ਬੰਨ ਕੇ ਦੂਗਾ ਇਹ 25 ਕਿਲੋ।
ਜੈ ਜੈ ਗੱਲ ਆ। ਸੋ ਵੀਰੋ ਜੇਕਰ ਆਪਣੀ ਮੈਨੇਜਮੈਂਟ ਵਗੈਰਾ ਚੰਗੀ ਆ, ਆਪਣਾ ਖੁੱਲਾ ਰਾਉਂਡ ਵਗੈਰਾ ਬਣਿਆ ਵਾ, ਤਾਂ ਉਹਦੇ ਨਾਲ ਪਸ਼ੂ ਓਬਵੀਅਸਲੀ 2 ਤੋਂ 4 ਕਿਲੋ ਦਾ ਜੰਪ ਕਰਦਾ ਰਹਿੰਦਾ।
5 ਕਿਲੋ ਵੀਰੇ ਆਟੋਮੈਟਿਕ ਹੀ ਵੱਧ ਜਾਣਾ ਜਾਨਵਰ।
ਤੇ ਬਾਕੀ ਥਣ ਦੇਖ,
ਚੁਆਈ ਚ ਵੀ ਬਹੁਤ ਵਧੀਆ ਹੈਗੀ, ਇਹਦੀ ਵੀ ਗਾਰੰਟੀ ਸਰਲਾ ਹੋਵੇ ਤਾਂ ਵੀ ਫ੍ਰੀ ਦੇ ਦਾਂਗਾ ਆਪਾਂ।
ਠੀਕ ਹੈ, ਤੇ ਮੈਲੇ ਮੂਲਾ ਲੱਗਿਆ ਵਾ ਜੇ ਆਪਾਂ ਓਕੇ ਸਭ ਕੁਛ ਹਨਾ ਜੀ।
ਪਰਸੋਂ ਦੀ ਸੂਈ ਵੀ ਹੈ ਜੀ, ਹਲੇ ਬੌਲਿਓ ਖਾਲੀ ਆ ਬਾਈ ਇਹ।
ਜੀ ਤੇ ਅੱਗੇ ਬਾਈ ਜੀ 3 ਨੰਬਰ ਤੇ ਯਾਰ ਨਗੀਨਾ ਹੀ ਦੇਖੀ ਜਾਂਦੇ ਆ।
ਇਹ ਬੂਆ ਵੀਰੇ ਮੰਨ ਵੀ 6 ਦੰਦ ਦਾ,
6 ਦੰਦ, ਦੂਜਾ ਸੂਆ, ਕੈ ਦਿਨ ਕੱਢਦੇ ਸੂਣ ਦੇ ਹਜੇ?
ਦੂਜਾ ਸੂਆ। ਇਹ ਵੀਰੇ ਹਫਤਾ ਖੰਡ ਲਊਗੀ।
ਅੱਛਾ, ਹਜੇ ਇੱਕ ਹਫਤਾ ਸੂਣ ਦੇ ਵਿੱਚ ਇਹਦਾ ਬਾਕੀ ਪਿਆ ਹੈਗਾ। ਤੇ ਪਿਛਲੇ ਸੂਏ ਦਾ ਰਿਕਾਰਡ ਬਾਈ ਜੀ ਕੀ ਰਿਹਾ ਇਹਦਾ?
ਇਹਦਾ ਮੰਨ ਵੀਰੇ 35-37 ਕਿਲੋ ਦਾ ਪਹਿਲਣ ਦਾ ਰਿਕਾਰਡ ਹੈਗਾ।
ਅੱਛਾ,
ਆਪਾਂ 40 ਕਹਿੰਦੇ ਨਹੀਂ ਹੋਣਾ, ਇੱਥੇ ਵੀ 40 ਦੂਗੀ, ਪਰ 35 ਮੰਨ ਕੇ ਹੋਣਾ ਇਸ ਗੱਲ ਲੈ ਲਿਆ ਲਾ
ਕਹਿਣ ਦਾ ਭਾਵ ਚੋਣ ਵਾਲਾ ਚਾਹੀਦਾ ਇਹਨੂੰ, ਇਹ 40 ਤੱਕ 40 ਦਾ ਦਮ ਰੱਖਦੀ ਆ।
ਦੇ 40 ਵੀ ਤੂੰ, ਬਰੀਡ ਬਹੁਤ ਹੈਗੀ।
ਤੇ ਇਹਦਾ ਬਾਈ ਜੀ ਰੇਟ ਕੀ ਆ ਗਿਆ ਇਹਦਾ?
ਇਹ ਵੀਰੇ ਦੇਵਾਂਗੇ 1,45,000 ਰੁਪਏ ਦੀ।
ਅੱਛਾ, 1,45,000 ਦੀ 3 ਨੰਬਰ ਤੇ ਬੈੜ ਆ ਗਈ, ਦੂਜਾ ਸੂਆ ਸੂਰੀ ਆ, ਮੂੰਹੋਂ ਆ ਗਈ 6 ਦੰਦ।
ਵੱਡੀ ਬਹੁਤ ਹੈਗੀ,
ਸੋ ਦੁੱਧ ਦੀ ਕਪੈਸਿਟੀ ਆ ਗਈ ਜੀ 35 ਕਿਲੋ ਦੀ।
35 ਕਿਲੋ ਮੰਨ ਕੇ ਲਵੇ ਵੀਰੇ ਇਹਦਾ।
ਸੋ ਕੱਦ ਕਾਠ ਬਿਊਟੀ ਵਗੈਰਾ ਬਹੁਤ ਚੰਗੀ ਹੈ, ਸ਼ਾਈਨਿੰਗ ਸੋਹਣੀ, ਬਿਲਕੁਲ ਬੈਕ ਸਾਈਡ ਤੇ ਮੱਝਾਂ ਨਾਲ ਦੀ ਪਈ ਆ, ਜਿਹਨੂੰ ਕਹਿੰਦੇ ਪੰਜਾਬੀ 'ਚ ਮੰਜਾ ਰਹਿੰਦਾ।
ਉੱਪਰ ਦੇ ਲਾ ਬਈ, ਸਾਰੀ ਜਮਾ ਸਿੱਧੀ ਆ ਉੱਪਰ।
ਠੀਕ ਆ, ਮੈਂ ਦੇ ਉੱਪਰ ਦਾ ਮੰਜਾ ਰਹਿੰਦਾ ਹਰੇਕ ਹੀ ਕਹਿੰਦਾ, ਪਰ ਗਾਂ ਦੇ ਉੱਤੇ ਮੰਜਾ ਰਹਿੰਦਾ। ਬਾਡੀ weight ਵਗੈਰਾ ਫੁੱਲ ਤੇ BCS ਵਗੈਰਾ ਜਿਹੜਾ ਸਾਰਾ ਕੁਝ ਕਹਿੰਦੇ ਐਡ ਆ ਇਹਦੇ ਵਿੱਚ। ਦੁੱਧ 40 ਕਿਲੋ ਦਮ ਰੱਖਦਾ, ਪਰ ਤੁਸੀਂ 35 ਕਿਲੋ ਮੰਨ ਕੇ ਪਰਚੇਸ ਕਰ ਲਓ।
35 ਕਿਲੋ ਮੰਨ ਕੇ ਲੈ ਲੈ ਵੀਰੇ।
ਬਾਈ ਜੀ ਰੇਟ ਕੀ ਰਹਿਣਾ ਇਹਦਾ?
1,45,000 ਵੀਰੇ, ਮਾਨਤਾਨ ਕਰ ਦਾਂਗੇ ਮੌਕੇ ਤੇ।
ਮੌਕੇ ਤੇ ਨਰਮ ਹੋ ਜਾਊਗੀ, ਜਾਇਜ਼ ਗੱਲ ਆ। ਤੇ 1,45,000 ਚ ਨਰਮ ਹੋ ਜਾਊਗੀ। ਤੇ ਹਵਾਨੇ ਤੇ ਨਾੜਾ ਦੇਖੋ ਇਹਦੇ ਵਾ ਕਿਆ ਬਾਤ ਆ, ਜਿਵੇਂ ਪੰਜਾਬੀ ਟ੍ਰਿਬਿਊਨ ਖਬਰਾਂ ਨਾਲ ਭਰਿਆ ਪਿਆ ਹੁੰਦਾ ਨਾ ਸਵੇਰੇ, ਐ ਸਿਸਟਮ ਆ ਜਮਾ।
ਹਲੇ ਵੀਰੇ ਹਫਤਾ ਖੰਡ ਕੱਢਦੀ ਵੀ ਇਹਨੇ ਬਣਨਾ ਬੈਠਨੇ, ਕੱਚੀ ਹੈਗੀ ਹਲੇ।
ਤੇ ਕੰਪੈਕਟ ਹਵਾਨਾ ਹਨਾ,
ਫਿੱਟ ਫਿੱਟ ਲੈ ਸਾਰਾ ਮਾਲ ਹੀ ਆਪਣਾ ਫਿੱਟ ਲੈ ਵੀਰੇ, ਟੁੱਟਵੇਂ ਲੈ ਵਾਲੀ ਆਪਣੀ ਕੋਈ ਗਾਂ ਨਹੀਂ ਹੁੰਦੀ ਗੀ।
ਚਾਹੇ ਹੱਥੀ ਚਵਾਈ ਕਰੇ ਚਾਹੇ ਮਸ਼ੀਨੀ ਹਨਾ।
ਹਾਂਜੀ,
ਅੱਗੇ ਬਾਈ ਜੀ ਨਾਲ ਆ ਗਈ।
ਇਹ ਵੀਰੇ ਲਊਗੀ 12 ਦਿਨ।
ਅੱਛਾ, 12 ਦਿਨ ਇਹਦੇ ਬਾਕੀ ਆ।
ਹਾਂਜੀ, ਇਹ ਵੀ ਦੂਜਾ ਸੂਆ, 6 ਦੰਦ ਹੈਗੀ।
ਤੇ ਕਿਹੜਾ ਸੂਆ ਸੂੰਦੀ ਆ? ਅੱਛਾ, ਕੀ ਰਿਕਾਰਡ ਰਿਹਾ ਇਹਦਾ ਪਿਛਲੇ ਸੂਏ?
ਰਿਕਾਰਡ ਵੀਰੇ ਇਹ ਦੁੱਧ 40 ਤੋਂ ਬਾਹਰ ਦੇਣਾ ਇਹਨੇ ਇਤਕੀ, ਵੱਡੀ ਬਹੁਤ ਹੈਗੀ।
ਅੱਛਾ, 40 ਕਿਲੋ ਤੋਂ ਬਾਹਰ, ਕੱਦ ਕਾਠ ਵੱਡੀ ਬੁੱਢੀ ਬਹੁਤ ਆ, ਤੇ ਕਿਸੇ ਪਾਸੇ ਲਿੱਸੀ ਨਾ ਵੀ ਨਹੀਂ ਹਨਾ।
ਹਾਂਜੀ,
ਰੇਟ ਕੀ ਹੈਗਾ ਬਾਈ ਜੀ ਇਹਦਾ?
ਇਹ ਵੀ ਬਾਈ 1.45 ਦੇਵਾਂਗੇ।
ਮੌਕੇ ਤੇ ਨਰਮ ਹੋ ਜਾਊਗੀ,
ਜੇ ਕੋਈ ਜੋੜਾ ਇਕੱਠਾ ਲਊਗਾ ਵੀਰੇ 2,80,000 ਲੈ ਲਾਂਗੇ ਆਪਾਂ ਲੈ ਤੋਂ।
ਸੋ 40 ਦਾ ਭਾਅ ਕਰ ਦਾਂਗੇ।
ਹਾਂਜੀ,
ਸੋ ਵੀਰੋ 1,40,000 40 ਦੇ ਭਾਅ ਨੂੰ ਜੇ ਜੋੜਾ ਇਕੱਠਾ ਲਓਗੇ ਮਿਲ ਜੂ। ਤੇ ਇੱਕ ਸਿੰਗਲ ਦਾ ਰੇਟ ਆ ਗਿਆ 1,45,000 ਰੁਪਿਆ। ਤੇ
ਜਿੱਦੇ ਵੀਰੇ ਇਹ ਤਿਆਰ ਹੋ ਗਈ, ਇਹ 2 ਲੱਖ ਰੁਪਏ ਤੋਂ ਬਾਹਰ ਵਾਲੀ ਬੈੜ ਆ ਗਈ।
ਬਾਕੀ ਇੱਕ ਗੱਲ ਆਪਾਂ ਹੋਰ ਦੱਸ ਦਈਏ, ਅੱਜ ਜਿਹੜੀ ਵੀਡੀਓ ਕਵਰ ਹੋ ਰਹੀ ਆ ਇਹ 25 ਦਸੰਬਰ ਦੀ ਕਵਰ ਹੋ ਰਹੀ ਆ, ਜਿੱਦੇ 5-7 ਜਨਵਰੀ ਬਾਈ ਜੀ ਲੰਘੀ।
ਇਹ ਕੱਚੀ ਦੀ ਹਾਲੇ ਰੇਟ ਆ ਜੀ,
ਜਿਹੜੇ ਰੇਟ ਆਪਾਂ ਅੱਜ ਕਰਦੇ ਪਏ ਆ ਇਹ ਰੇਟ ਤੁਹਾਨੂੰ ਨਹੀਂ ਮਿਲਣੇ, ਕਿਉਂਕਿ ਅਸੀਂ ਮਾਰਕੀਟ ਦੇ ਵਿੱਚ ਡੇਲੀ ਇਹੀ ਕੁਝ ਕਰਦੇ ਆ। ਇਹ ਤਾਂ ਘਾਹੀਆਂ ਦੇ ਪੁੱਤਾਂ ਨੇ ਘਾਹ ਹੀ ਖੋਤਨੇ ਆ, ਤੇ ਉਹ ਪਤਾ ਲੱਗ ਗਿਆ ਵੀ ਘਾਹ ਕਿੱਥੇ ਹਰਾ ਤੇ ਕਿੱਥੇ ਸੁੱਕਾ ਹਨਾ ਜੀ।
ਇਹ ਕੱਚੀ ਦਾ ਰੇਟ ਆ ਵੀਰੇ ਅੱਜ। ਹਾਂਜੀ,
ਤੇ ਦੂਜਾ ਸੂਆ ਸੂੰਦੀ ਆ ਹਨਾ। ਸੋ ਬਾਡੀ ਸਟਰਕਚਰ ਦੇਖੋ, ਵੱਡੀ ਵੁੱਡੀ ਬਹੁਤ ਆ, ਕੱਲੀ ਕੱਚੀ ਕੱਚੀ ਆ ਹਨਾ।
ਕੱਚੀ ਆ ਬਈ, ਸਾਂਭੂਗਾ ਬਸ ਉਹ 2 ਰੁਪਏ ਬਣਾ ਲੂ ਬੰਦਾ।
ਜੇ ਜੇ ਗੱਲ ਆ। ਅੱਗੇ ਬਾਈ ਜੀ 5ਵੇਂ ਨੰਬਰ ਤੇ ਗਲਾਬਾ ਹੈ, ਉਹ ਗੁਲਾਬੀ ਫੁੱਲ ਹੀ ਆ ਗਿਆ ਜਮਾ, ਹਨਾ?
ਹਾਂਜੀ ਵੀਰੇ।
ਤੇ ਜਿਹੜਾ ਗੁਲਾਬੀ ਫੁੱਲ ਆਪਾਂ ਦੇਖ ਰਹੇ ਆ, ਇਹਦੀ ਜਾਣਕਾਰੀ ਕੀ ਹੈਗੀ?
ਇਹ ਦੋ ਦੰਦ ਆ ਵੀਰੇ।
ਅੱਛਾ, ਦੋ ਦੰਦ ਆ, ਦੇਖਣ ਨੂੰ ਮੈਂ ਲੱਗਦਾ ਜਿਵੇਂ ਦੂਜਾ ਸਾ ਮੂੰਹ ਤੋਂ, ਹਨਾ?
ਹਾਂਜੀ। ਨਹੀਂ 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 ਵੀਰੇ, ਦੋ ਦੰਦ ਪਿਓਰ ਰਾਜੇ ਨਾ, ਦੋ ਦੰਦ ਆ ਵੀਰੇ।
ਪਲੀ ਪੁਲੀ ਵੀ ਬੜੀ ਜ਼ਬਰਦਸਤ ਆ ਯਾਰ।
ਇਹ ਵਧੀਆ ਟੀਕੇ ਦੀ ਆ, ਕੋਈ ਐ ਮਾੜੇ ਟੀਕੇ ਦੀ ਨਹੀਂ ਹੈਗੀ, ਚੰਗੇ ਟੀਕੇ ਦੀ ਆ, ਵਧੀਆ ਫਾਰਮ ਦੀ ਹੈਗੀ।
ਸੋ ਵੀਰੋ, ਦੋ ਦੰਦ ਆ ਤੇ ਦੰਦ ਆਪਾਂ ਪੱਟ ਕੇ ਦਿਖਾ ਦਿੰਨੇ ਆ।
ਹਾਂ, ਪੱਟ ਕੇ ਦਿਖਾ ਦੇ ਲੈ।
ਵਾਹ ਜੀ ਵਾਹ।
1.5 ਲੱਖ ਰੁਪਇਆ ਖਾ ਕੇ ਪਲੀ ਵੀ ਆ ਵੀਰੇ ਇਹ।
ਸੋ ਜਿਵੇਂ ਉਹ ਨਹੀਂ ਗੱਲ ਤੌੜੀ 'ਚ ਦੁੱਧ ਧਰਿਆ ਹੁੰਦਾ ਤੇ ਕੜ ਕੜ ਕੇ ਮਲਾਈ ਆ ਜਾਂਦੀ ਆ।
ਹਾਂ
ਸੋ ਆਹ ਤਾਂ ਬੈੜ ਅੱਜ ਉਹ ਦਿਖਾਉਨੇ ਪਿਆ ਗੁਲਾਬੀ ਗੁਲਾਬੀ ਤੁਹਾਨੂੰ। ਸੋ ਤੌੜੀ ਵਾਲਾ ਦੁੱਧ ਜਿਨ੍ਹਾਂ ਨੇ ਪੀਤਾ ਉਹਨਾਂ ਨੂੰ ਪਤਾ, ਜਿਹੜੇ ਅੱਜ ਲੇਸ ਤੇ ਕੁਰਕੁਰੇ ਖਾਂਦੇ ਉਹਨਾਂ ਨੂੰ ਨਹੀਂ ਸਮਝ ਆਉਣੀ ਵੀ ਕੀ ਗੱਲਬਾਤ ਆ। ਇਹ ਗੱਲਾਂ ਜਿਹੜੇ ਮੇਰੇ ਅੱਗੇ 2001 2 ਜੇ ਸਕੂਲੋਂ ਪੜ੍ਹ ਕੇ ਆਉਂਦੇ ਸੀ ਉਦੋਂ ਸਾਡੇ ਉਹ ਦੁੱਧ ਪੀਤੇ ਵੇ, ਹੁਣ ਸਾਡੇ ਵੀ ਤੌੜੀਆਂ ਪਤਾ ਨਹੀਂ ਕਿੱਧਰ ਗਈਆਂ ਉਹ। ਇਹ ਉਸ ਲੈਵਲ ਦੀ ਗਾਂ ਆ ਗਈ ਜਿਵੇਂ ਕੜ ਕੜ ਕੇ ਤਿਆਰ ਹੋਈ ਵੀ। ਤੇ ਬਾਈ ਵੇਚਣੀ ਕਿੰਨੇ ਦੀ ਅੱਜ ਇਹ?
ਵੀਰੇ, ਮੁੱਲ ਕੋਈ ਜਿੰਨਾ ਮਰਜ਼ੀ ਕਰਾ ਦੇ ਕੋਈ।
ਜੀ
1,40,000 ਰੁਪਏ ਦੀ ਵੱਛੀ ਦੇ ਦਾਂਗੇ ਅੱਜ। ਅੱਜ ਦੇ ਕੱਲ ਨੂੰ 2 ਦਿਨ ਰੇਟ ਆ ਰਿਹਾ 1,40,000 ਰੁਪਈਆ।
ਤੋਰੀ ਇੱਧਰ। ਯਾਰ ਜਾਇਜ਼ ਗੱਲ ਆ ਯਾਰ, 1.5 ਲੱਖ ਖਾ ਕੇ ਬਾਈ ਜੀ ਵਾਕਈ ਹੀ ਤਿਆਰ ਹੁੰਦੀ। ਤੁਸੀਂ ਹਿਸਾਬ ਲਾ ਲਓ, ਦਰਮਿਆਨੀ ਜੀ ਫੀਡ ਵੀ 1600 ਦਾ ਕੱਟਾ ਤੇ ਦਿਨ ਪੰਜ ਚਾਰ ਹੀ ਕੱਢ ਦਿੰਦੇ, ਆਪਾਂ ਨੂੰ ਪਤਾ ਹੀ ਆ। ਤੇ ਬਾਕੀ ਫਿਟਨੈਸ
ਇਹਦੇ 12 ਦਿਨ ਬਾਕੀ ਪਏ ਨੇ ਵੀਰੇ ਹਲੇ ਵੱਛੀ ਦੇ।
ਤੇ ਕਿਹੜੇ ਸੀਮਨ ਦੀ ਆਪ ਆ, ਕਿਹੜਾ ਲੱਗਿਆ?
ਉਹ ਸਾਰਾ ਮੇਰੇ ਭਾਈ ਕੋਲੇ ਰਿਕਾਰਡ ਆ ਵੀਰੇ, ਫਾਰਮ ਚੋਂ ਜਿਹੜੇ ਨੇ ਦੇਤਾ, ਜਿਹੜੀ ਦਾ ਰਿਕਾਰਡ ਆਇਆ ਵੀਰੇ ਉਹਦੀ ਦੇਵਾਂਗੇ, ਦੂਜੀ ਦਾ ਆਪਾਂ ਦਿੰਦੇ ਨਹੀਂਗੇ।
ਅੱਛਾ, ਉਹ ਸਾਈਕਲ ਨੂੰ ਬੁਲਟ,
ਜਿਵੇਂ ਕੋਈ ਆਪਾਂ ਨੂੰ ਕਹਿੰਦਾ ਬਾਈ ਇਹਨੇ ਇੰਨਾ ਦੁੱਧ ਆ, ਉਹੀ ਦੱਸਿਆਗਾ, ਕੋਲੋਂ ਲਾ ਕੇ ਇੱਕ ਵੀ ਗੱਲ ਨਹੀਂ ਗਿਣੀ ਆਪਾਂ।
ਸੋ ਸਾਈਕਲ ਨੂੰ ਬੁਲਟ ਗਈ ਜੀ, ਉਹ ਫਾਇਦਾ ਨਹੀਂ ਗੱਲਾਂ ਦਾ ਕੋਈ।
ਉਹਦਾ ਫਾਇਦਾ ਨਹੀਂ ਬਾਈ ਕੋਈ, ਆਪਣੇ ਨੂੰ ਸਿਆਣੇ ਬਹੁਤ ਨੇਗੇ।
ਸੋ ਬਹੁਤ ਸਿਆਣੇ ਕਾ ਦੁਨੀਆ ਬਹੁਤ ਸਿਆਣੀ ਹੈ, ਅੱਜ ਕੱਲ੍ਹ ਕਮਲੇ ਨਹੀਂ ਲੱਭਦੇ। ਉਹ ਗੱਲ ਹਰ ਇੱਕ ਬੰਦਾ ਪੜ੍ਹਿਆ ਲਿਖਿਆ ਹੈਗਾ ਤੇ ਤੁਹਾਨੂੰ ਚੀਜ਼ ਦੇਖ ਕੇ ਜਾਣਕਾਰੀ ਆ ਜਾਂਦੀ ਵੀ ਕੀ ਗੱਲ ਆ ਤੇ ਕੀ ਬਾਤ ਆ। ਹੁਣ ਆਹ ਚੀਜ਼ ਸਾਹਮਣੇ ਖੜੀ ਆ ਤੇ ਮੇਰੇ ਵੀ ਰੂਹ ਖੁਸ਼ ਹੁੰਦੇ ਵੀ ਹਾਂ ਵੀਡੀਓ ਕਵਰ ਕਰਦੇ ਪਏ ਹੈਗੇ। ਤੇ ਅੱਗੇ ਆ ਗਈ ਬਾਈ ਜੀ ਐਰ ਸੈਰ, ਕਿੰਨੇ ਦਿਨ ਕੱਢਦੀ ਐ ਇਹ?
ਇਹ ਦੂਜਾ ਸੂਆ ਵੀਰੇ, ਮੂੰਹੋਂ 6 ਦੰਦ ਆ ਗਈ, ਹਲੇ 7-8 ਦਿਨ ਬਾਕੀ ਨੇ ਦੇਗੇ।
ਕਿੰਨੇ ਦਿਨ ਲੈ ਜੂ? ਅੱਛਾ, 8 ਦਿਨ ਬਾਕੀ ਆ ਜੀ।
ਹਾਂਜੀ, ਇਹ ਪਿਛਲੇ ਵੀਡੀਓ 'ਚ ਵੀ ਕੱਚੀ ਸੀਗੀ।
ਅੱਛਾ, ਹੁਣ ਤਿਆਰ ਹੋਣ ਲੱਗ ਗਈ ਹੈ ਨਾ।
ਹਾਂ, ਇਹਨੇ 26 ਕੁ ਲੀਟਰ ਪਹਿਲਾਂ ਨੇ ਦੁੱਧ ਦਿੱਤਾ ਪਿਆ ਗਾ।
ਅੱਛਾ, ਕਹਿੰਦਾ ਬਾਬਾ ਕਿ 30 ਦੇ ਨੇੜੇ ਤੇੜੇ ਜਾ ਵੜੂ।
ਅਸੀਂ 30 ਤੋਂ ਵੀਰੇ ਬਾਹਰ ਜਾਣਾ ਇੱਥੇ ਇਹਦਾ ਲੇਵਾ ਸਟਾਰਟਿੰਗ ਦੇਖੋ ਬਾਈ ਕਿੱਥੋਂ ਆ, ਅੱਗੇ ਧੁੰਨ ਤਿਉਂ ਮਗਰੋਂ ਸੋ ਤੱਕੋਂ ਆ ਦੇਖ।
ਤੇ ਇਹ ਸੋ ਅੱਛਾ, ਨਾੜਾ ਨੂੜਾ ਨਾਲ ਭਰੀ ਪਈ ਆ ਹਨਾ
ਹਾਂ ਹਾਂ, ਹਲੇ ਤਾਂ ਇਹਨੇ 10-12 ਦਿਨ ਜਣੀ ਦੀ ਹਫ਼ਤਾ ਖੰਡ ਕੱਢਣਾ ਹੈਗਾ, ਜਿੱਦੇ ਨੇ ਸੂਣਾਗਾ ਦੱਸਣਾ ਹੈਗਾ ਵੀ ਸੂਗੀ।
ਜੀ। ਅੱਗੇ ਆ ਗਈਆਂ ਆਪਣੇ ਕੋਲੇ ਐਰ ਸ਼ਹਿਰਾਂ ਆ, ਸੌਰੀ ਜਰਸੀਆਂ।
ਜਰਸੀ ਆ ਗਈ ਵੀਰੇ। ਹਾਂਜੀ,
ਤੇ ਬਾਈ ਜਿਹੜੇ ਆਪਾਂ ਜਰਸੀ ਇਹ ਦੇਖ ਰਹੇ ਆ, ਕਿਹੜਾ ਸੂਆ ਸੂੰਦੀ ਆ ਜੀ?
ਇਹ ਵੀਰੇ ਦੂਜਾ ਸੂਆ ਸੂੰਦੀ ਆ, ਚੀਮੇ ਫਾਰਮ ਚੋਂ ਲੈਤੀ ਹੈਗੀ ਆ, ਨਾਲ ਹੀ ਬਰਨਾਲੇ ਦੇ ਨਾਲ ਚੀਮਾ, ਉਹ ਫਾਰਮ ਚੋਂ ਲੈਤੀ ਆ।
ਅੱਛਾ,
26 ਲੀਟਰ ਇਹਨੇ ਪਹਿਲਾਂ ਨੇ ਦੁੱਧ ਦਿੱਤਾ ਗਾ।
ਪਹਿਲਾਂ ਨੇ 26 ਕਿਲੋ ਦੁੱਧ ਦਿੱਤਾ,
6 ਦੰਦ ਰੀਜਨਲ ਆ, ਕੰਨੀਆਂ ਖੜੀਆਂ ਨੇ ਹਲੇ।
ਹੁਣ ਦੂਜਾ ਸੂਆ ਸੂੰਦੀ ਆ।
30 ਮੰਨ ਕੇ ਲਵੇ ਬਾਈ ਐਤਕੀ, ਪਰ ਦਊ 30 ਤੋਂ ਵੱਧ ਹੀ।
ਅੱਛਾ, ਸਾਰਾ ਡਿਟੇਲ ਇਹਦੀ ਹੈਗੀ ਆ
ਸਾਰੀ ਡਿਟੇਲ ਦੱਸ ਦਾਂਗੇ ਵੀਰੇ, ਸਾਰੀ ਬਾਇਓ ਡਾਟਾ ਸਾਰਾ ਦੇ ਦਾਂਗੇ ਆਪਾਂ।
A to Y ਤੀਕਰ ਕੇ।
ਮਾਲਕ ਦੇ ਘਰੇ ਭੇਜ ਦਾਂਗੇ, ਸਾਨੂੰ ਤਾਂ ਰੁਪਈਆ 5000 ਨਫਾ ਦੇ ਦੇ, ਗੱਲ ਖਤਮ ਹੈ ਬਸ।
ਅੱਛਾ, ਜਾਇਜ਼ ਗੱਲ ਹੈ, A to Z record ਮਿਲ ਜੂ ਇਹਦਾ।
ਹਾਂਜੀ।
ਤੋਰੀ ਬਾਹਰ ਨੂੰ ਇਹਨੂੰ। ਸੋ ਵੀਰੋ ਮੂੰਹ ਮੱਥਾ ਦੇਖੋ ਜਮਾ ਕਿਆ ਬਾਤਾਂ, ਸਾਰਾ ਤੁਹਾਨੂੰ ਰਿਕਾਰਡ ਮਾਲਕਾਂ ਦੇ ਘਰੇ ਜਾ ਕੇ ਪੁੱਛਿਓ ਭਾਈ ਤੁਸੀਂ ਕਿਹੜਾ ਲਾਇਆ, ਕਦੋਂ ਜੰਮੀ ਸੀ, ਕਦੋਂ ਕਿੱਧਰ ਨੂੰ ਗਈ ਸੀ।
ਹਾਂ, ਕਿੰਨੇ ਦੀ ਦਿੱਤੀ ਆ ਤਾਂ ਵੀ ਪੁੱਛ ਲਿਓ, ਆਪਾਂ ਦਾ 5000 ਨਫਾ ਦੇ ਦੇ ਬਸ, ਮਿਹਨਤ ਦੇ ਦੇ ਬਸ।
ਬਸ ਜਾਇਜ਼ ਜਾਇਜ਼ ਗੱਲ ਆ ਜਮਾ ਯਾਰ। ਸੋ ਕੰਮ ਕਰਦੇ ਆ, ਨਫਾ ਤਾਂ ਬੰਦੇ ਨੇ ਲੈਣਾ ਹੀ ਆ। ਤੇ ਦੂਜਾ ਸੂਆ ਸੂੰਦੀ ਆ ਤੇ ਹਾਲੇ ਤਾਂ ਵੀਰੇ ਕੱਚੀ ਆ, ਜਿੱਦੇ ਤਿਆਰ ਹੋ ਗਈ ਇਹ ਕੱਲੀ ਬਲੈਰੋ ਚ ਜਾਊਗੀ ਹਨਾ?
ਬਾਈ ਦੱਸੂਗੀ, ਇਹ ਅਸਲ ਦਾ ਕੰਪੀਟੀਸ਼ਨ ਵਾਲੀ ਹੈ ਵੀਰੇ।
ਸਵਾਹ ਚੀਜ਼ਾਂ ਹੈਗੀਆਂ।
ਚੀਜ਼ ਦੇਖ ਲਓ, ਭਾਵੇਂ ਕਹਿਣ ਮੇਰੇ ਮੂੰਹੋਂ ਨਹੀਂ ਕਹਿਣੇ ਵੀ ਕੰਪੀਟੀਸ਼ਨ ਤੇ, ਮੂੰਹ ਤੋਂ ਲੈ ਕੇ ਸਰੀਰ ਤੋਂ ਲੈ ਕੇ ਪੈਰਾਂ ਤੋਂ ਲੈ ਕੇ ਸਾਰਾ ਕੁਝ ਹੀ ਓਕੇ ਰਿਪੋਰਟ ਆ।
ਜੀ।
ਹਾਂ,
ਸੋ ਬਾਕੀ ਫੇਸ ਕੁਆਲਿਟੀ ਦੇਖੋ ਯਾਰ, ਰੋਕੀ ਬੜਾ ਮੂੰਹ ਦਿਖਾ ਦੀ ਇਹਦਾ ਸਮਾਰ ਕੇ ਵਿੱਚ ਵੀਰ ਕਹਿੰਦੇ ਬਾਅਦ ਚ ਸਾਨੂੰ ਵੀਡੀਓ ਪਾ ਦਿਓ। ਸਵਾਹ ਦੇਖੋ, ਤਸੱਲੀਆਂ ਕਰਾ ਦੇਣਾ, ਘੰਟਾ ਹੋ ਗਿਆ ਮੋਬਾਈਲ ਲੈ ਕੇ ਮਗਰ ਤੁਰੇ ਫਿਰ ਸਾਰਾ ਕੁਝ ਦਿਖਾ।
ਆ ਉੱਪਰੋਂ ਦੇ ਲੈ ਜਮਾ ਸਿੱਧੀ ਬਿਲਕੁਲ,
ਸੋ ਪਾਣੀ ਦੇ ਗਲਾਸ ਮੂਹਰੋਂ ਡੋਲਤਾ, ਮਗਰ ਡੁੱਲੂ ਆ ਕੇ ਜਾਵਾਂ ਹਨਾ
ਚਾਹੇ ਮੂਰ ਦੀ ਡੋਲ ਦੇ ਚਾਹੇ ਮਗਰ ਦੀ ਡੋਲ ਦੇ।
ਜੀ।
ਪੈਰ ਤੇ ਲੇਵੇ ਜਾਂਦੇ, ਬਿੱਥਾਂ ਬੁੱਥਾਂ ਬਹੁਤ ਵਧੀਆ ਪਈਆਂ ਨੇ ਇਹਦੇ।
ਆ ਠੰਡੀ ਦੇਖੀ ਕਿੰਨੀ?
ਠੰਡੀ ਪੂਰੀ ਠੰਡੀ, ਹਲੇ ਮਾਰਦੀ ਬਾਈ ਗੂੰਦੀ ਆ ਹਲੇ।
ਆਹਾ ਵਾਹ ਜੀ ਵਾਹ, ਵਾਹ ਜੀ ਵਾਹ, ਹਾਲੇ ਤਾਂ ਕੱਢ ਜੂ 12 13 ਦਿਨ ਹਨਾ।
ਲੈ ਇਹਦੇ ਵੀਰੇ ਮੰਨ ਵੀ 16 ਦਿਨ ਬਾਕੀ ਪਏ ਨੇ, ਚੀਪਾ ਜਮਾ ਘਿਓ ਵਰਗਾ ਆਉਂਦਾ ਲੈ ਹਲੇ।
ਸੋ ਇਹ ਹੈਪੀ ਨਿਊ ਇਅਰ ਸੂਜ ਆ ਗਿਆ ਹਨਾ।
ਹਾਂ ਹਾਂ,
ਤਾਂ 2026 ਚ ਬੱਚਾ ਧਰੂਗੀ, ਕਿਆ ਬਾਤਾਂ,
ਹਲੇ 16 ਦਿਨ ਬਾਕੀ ਪਏ ਨੇ। ਐਵੇਂ ਮੈਂ ਕਹਿੰਦਾ 10 ਦਿਨ ਪਏ ਨੇ, 8 ਦਿਨ ਪਏ ਨੇ, ਕੋਈ ਨਹੀਂ, 16 ਦਿਨ ਪਏ ਨੇ। 2-4 ਦਿਨ ਵੱਧ ਵੀ ਲੈ ਸਕਦੀ, ਇੱਕ ਦਿਨ ਘੱਟ ਵੀ ਲੈ ਸਕਦੀ ਆ।
ਧੋਰੀ ਬਾਹਰ ਨੂੰ। ਸੋ ਵੀਰੋ ਵੱਡੀ ਬੁੱਢੀ ਬੈਠ ਦੇਖੋ, ਬਹੁਤ ਜ਼ਬਰਦਸਤ ਆ। ਜਿਹੜੇ ਵੀ ਕਹਿੰਦਾ ਬਰੀਡ ਤੇ ਕੰਮ ਕਰਨਾ, ਤੁਸੀਂ ਕਹਿੰਦੇ ਅਸੀਂ ਬੱਚੀ ਲੈਣਾਗੇ, ਅਸੀਂ ਉਹ ਕਰ ਲਾਂਗੇ,
ਕਲਰ ਵੀ ਬਾਈ ਬਹੁਤ ਪਿਆਰਾ ਇਹਦਾ।
ਤੇ ਜਦੋਂ ਆਪਣੇ ਘਰੇ ਬੈੜ ਆ ਗਈ, ਨਾਲੇ ਆਪਾਂ ਦੁੱਧ ਪੀਵਾਂਗੇ, ਨਾਲੇ ਖਰਚਾ ਕਵਰ ਕਰੂਗੀ ਆਪਦਾ। ਤੇ ਬਰੀਡ ਇਹ ਹੀ ਤਿਆਰ ਕਰਦੀ ਹੈ, ਚੰਗੀ ਗਾਂ ਤੇ ਪੇਮੈਂਟ ਲੱਗਦੀ ਹੈ। ਕਿਆ ਬਾਤਾਂ। ਹੁਣ ਜੇ ਆਪਾਂ 10 ਫੁੱਟੀ ਟਰਾਲੀ ਲੈ ਕੇ ਤੇ ਖੇਤ ਕੰਬਾਈਨ ਆ ਗਈ, ਕੰਬਾਈਨ ਵਾਲਾ ਗਾਲੇ ਕੱਢੂ, ਦਾਣੇ ਡੋਲੀ ਜਾਵਾਂਗੇ। 14 ਫੁੱਟਾ ਟਰਾਲਾ ਲੈ ਗਏ, ਇੱਕ ਵਾਰੀ ਪਾ ਕੇ ਘਰੇ ਆ ਜਾਂਗੇ। ਉਹੀ ਗੱਲਾਂ ਇਹਦੇ ਵਿੱਚ ਆ ਗਈਆਂ। ਸਸਤਾ ਰੋਵੇ ਬਾਰ-ਬਾਰ ਕਹਿੰਦਾ, ਮਹਿੰਗਾ ਰੋਵੇ ਇੱਕ ਵਾਰ।
ਹਾਂਜੀ,
ਤੇ ਰੇਟ ਵਗੈਰਾ ਇਹਨਾਂ ਦੇ ਫਿਰ?
ਰੇਟ ਵੀਰੇ 1,25,000 ਰੁਪਏ ਦੀ ਬੈਠ ਦੇਵਾਂਗੇ ਆਪਾਂ ਕੱਚੀ ਇਹ।
ਜਾਇਜ਼ ਗੱਲ ਆ।
ਹਾਂਜੀ
ਅੱਗੇ ਕਾਫੀ ਕਲਰ ਚ ਆ ਗਈ।
ਹਾਂਜੀ ਵੀਰੇ,
ਆਹ ਤਾਂ ਲੈ ਬਈ ਬੜਾ ਜ਼ਬਰਦਸਤ ਆ ਯਾਰ,
ਇਹਦਾ ਮਾਂਗਰ ਮੂਹਰੇ ਦਾ ਲੇਵਾ ਵੀਰੇ, ਜਮਾ ਗਾਲਾ ਕਰੀ ਜਾਂਦੀ ਆ, ਦੇਖੋ ਕਰਮਾਂ ਵਾਲੀ ਠੰਡੀ ਸੀ ਵੀਰੇ।
4x4 ਜੀ। ਤੇ ਕਿਆ ਦਿਨ ਕੱਢਦੀ ਆ ਇਹ?
ਇਹ 2-4 ਦਿਨ ਲੂ, ਬਾਹਲੇ ਦਿਨ ਨਹੀਂ ਲੈਂਦੀ ਹਲੇ, 4 ਦਿਨ ਕੱਢ ਜੇ, 5 ਦਿਨ ਕੱਢ ਜੇ।
ਅੱਛਾ, ਤੇ ਬਾਕੀ ਇਹ ਗਾਲਾ ਵਗੈਰਾ ਫੁੱਲ ਕਰਦੀ ਆ ਹਨਾ।
ਹਾਂਜੀ ਹਾਂਜੀ,
ਤੇ ਇਹਦੀ ਡਿਟੇਲ ਸਾਰੀ ਮਿਲ ਜੂਗੀ
ਸਾਰਾ ਰਿਕਾਰਡ ਹੀ ਦੇ ਦਾਂਗੇ ਵੀਰੇ ਇਹਦਾ ਆਪਾਂ।
ਜੀ। ਇਹਦਾ ਰੇਟ ਕੀ ਹੈਗਾ?
ਇਹਦਾ ਵੀ 1,25,000 ਰੁਪਏ
1,25,000 ਮਾਨਤਾਨ ਕਰ ਦਾਂਗੇ।
ਮਾਨਦਾਨ ਕਰ ਦਾਂਗੇ ਤੇ ਫਿਰ ਪਹੁੰਚ ਨਹੀਂ ਹੋਣੀਗੀ,
ਤੋਰੀ ਮਾੜਾ ਜਿਹਾ ਇਹਨੂੰ ਕਰਾਂ। ਅਸੀਂ 1,25,000 ਚ ਪਹੁੰਚ ਕਰ ਦਾਂਗੇ
ਪਹੁੰਚ ਕਰ ਦਾਂਗੇ ਬਸ 100 ਕਿਲੋਮੀਟਰ ਬਾਹਰ ਤੱਕ।
ਜੀ। ਸੋ ਵੀਰੋ ਬੈੜ ਦਾ ਲੇਵਾ ਵਗੈਰਾ ਦੇਖੋ, ਸੋਹਣਾ ਸਾਫ ਸੁਥਰਾ, ਕਿਆ ਬਾਤਾਂ। ਤੁਰਦੀ ਲੱਤ ਘੁਮਾ ਘੁਮਾ ਧਰਦੀ ਆ। 1.25 ਲੱਖ ਰੇਟ ਆ। ਜਿਹੜੇ ਕਹਿੰਦਾ ਜਰਸੀ ਲੈਣੀ ਹੈ ਇੱਕ।
ਮੰਗਣ ਦਾ ਬਾਈ 1.5 ਲੱਖ ਮੰਗਦਾ, ਕਹਿੰਦੀ ਹੈ ਵੀ 1.5 ਮੰਗ ਲਾ।
ਅੱਛਾ, ਘੁਮਾ ਦੀ ਮਾੜਾ ਜਿਹਾ ਹੋਰ ਇਹਨੂੰ। ਸੋ ਵੀਰੋ ਮੂੰਹ ਮੱਥਾ ਦੇਖੋ,
ਮੂੰਹ ਬੜਾ ਸੋਹਣਾ ਗਾ।
ਕਾਫੀ ਕਲਰ ਚ ਆ ਗਈ ਹੈ ਨਾ। ਜਿਹੜਾ ਇੱਕ ਹੋਰ ਕਢਾ ਦੀ ਬਿਸਕੁਟੀ ਕਰਨ ਜਿਹੜਾ ਚਾਹੁੰਦੇ ਨੇ ਆਪਾਂ ਜਰਸੀ ਦੇ ਵਿੱਚ। ਤੇ ਬਾਕੀ ਜਿਹੜਾ ਆਹ ਕਲਰ ਪ੍ਰਿੰਟ ਆ ਬਹੁਤ ਘੱਟ ਮਿਲਦਾ। ਦੇਖੋ ਮੱਲਾਂ ਵਾਂਗੂ ਤੁਰਦੀ ਆ। ਹਜੇ 2-3 ਦਿਨ ਇਹ ਲੈਂਦੀ ਆ। 2-3 ਦਿਨਾਂ ਨੂੰ ਤਾਂ ਕਹਿੰਦੇ ਸਿੱਬੀਓ ਸੱਪ ਬਣ ਗਈ, ਖਾ ਕੇ ਮਾਲ ਭਰਾਇਆ, ਇਹਨੇ ਉਹ ਚੀਜ਼ ਬਣ ਜਾਣਾਗਾ। ਸੋ ਜਿਹੜੇ ਅੱਜ ਸੋਚ ਰਹੇ ਆ ਜਰਸੀ ਲੈਣੀ ਆ ਤੇ ਚੱਕੋ ਫੋਨ 98778 68299, 79735 50846। ਇਹ ਨਹੀਂ ਗੱਲ ਵੀ ਜਰਸੀ ਇੱਕ ਲੈਣ ਆਓਗੇ, ਦੋ ਵੀਰਾਂ ਕੋਲ ਜਰਸੀ ਖੜੇ, ਤੀਜੀ ਅੱਛਾ, ਤੀਜੀ ਕੱਚੀ ਆ ਡੇਢ
ਤਿੰਨ ਜਰਸੀਆਂ ਨੇ ਬਾਈ, ਇੱਕ ਬੈੜ ਕੱਚੀ ਹੈ ਜੀ। ਤਿੰਨਾਂ ਦੇ ਮੂੰਹ ਫੇਸ ਦੇਖ ਲੈ, ਸਾਰਾ ਓਕੇ ਰਿਪੋਰਟ ਹੈ ਇਹਨਾਂ ਦੀ।
ਲੈ ਫੜਾਈ ਕਰਾ ਜਵਾਕ ਜੀ ਉਹਨਾਂ ਨੂੰ। ਤੇ ਤੀਜੀ ਜਿਹੜੀ ਕੱਚੀ ਖੜੀ ਆ ਹਨਾ, ਤੇ ਜਿਹੜੀ ਕੱਚੀ ਦੇਖ ਰਿਹਾ, ਮੂੰਹ ਮੱਥਾ ਬੜਾ ਜ਼ਬਰਦਸਤ ਆ, ਹਨਾ?
ਇਹਦੇ ਵੀਰੇ ਮੰਨ ਵੀ ਪਏ ਨਹੀਂ ਹਲੇ, ਮਹੀਨੇ ਤੋਂ ਵੱਧ ਪਿਆ ਥੋੜਾ ਜਿਹਾ, 2-4 ਦਿਨ।
ਅੱਛਾ, ਇਹ ਫਾਰਮ ਚ ਆਈ ਆ।
ਹਾਂ, ਦੁੱਧ ਇਹਨੇ ਦਿੱਤਾ 28 ਕਿਲੋ ਪਹਿਲਣ ਨੇ।
ਅੱਛਾ, 28 ਕਿਲੋ।
ਹਾਂਜੀ, ਮੂੰਹ ਬਸ ਨੂੰ ਦੱਸੂ ਵੀਰੇ ਆਪੀ, ਮੇਰੇ ਕਹਿਣ ਮੈਨੂੰ ਤਾਂ ਕਹਿਣ ਦੀ ਲੋੜ ਹੀ ਨਹੀਂ ਪੈਣੀ, ਚੀਜ਼ ਦੱਸੂ ਤੁਹਾਨੂੰ।
ਆ ਗਈਆਂ ਬਰੀਡਾਂ, ਹਨਾ? ਸੋ ਕਿਆ ਬਾਤਾਂ।
ਹਲੇ ਕੱਚੀ ਜ਼ਰੂਰ ਆ, ਝੋਲ ਬਹੁਤ ਆ ਗਈ। ਦੁੱਧ ਇਹਨੇ ਦੇਣਾ ਇਤਨੀ 30 ਤੋਂ ਬਾਹਰ, ਹਲੇ ਕੱਚੀ ਲਾਜ਼ਮੀ ਆ ਜ਼ਰੂਰ।
ਅੱਛਾ, ਮਹੀਨੇ ਤੋਂ ਉੱਪਰ ਲੋਕ ਉਸ ਦਿਨ, ਹਨਾ?
ਹਾਂਜੀ,
ਸੋ ਹਾਲੇ ਤਾਂ ਬਾਂਡਾ ਸਟਾਰਟ ਵੀ ਨਹੀਂ ਹੋਈ, ਹਨਾ? ਸੋ ਬੱਜੀ ਵੀਰ ਕਹਿੰਦੇ ਅਸੀਂ ਕੱਚੀ ਵਹਿੜ ਲੈਣੀ ਆ, ਘਰੇ ਤਿਆਰ ਕਰਨੀ ਆ, ਆਪਾਂ ਤਿਆਰ ਕਰ ਲਓਗੇ ਜਮਾ ਨਹੀਂ।
ਨਹੀਂ ਵੀਰੇ ਆਪਣੇ ਕੋਲੇ ਵੀ ਚੱਲ ਤਿਆਰ ਹੋ ਜੂ ਯਾਰ, ਮੂਹਰੇ ਬਾਹਲੀਆਂ ਮਿਲਦੀਆਂ ਵੀ ਹੈ ਨਹੀਂ, ਚੰਗੀ ਨਸਲ ਮਿਲਦੀ ਘੱਟ ਆ ਗਈ।
ਤੇ ਕਹਿੰਦਾ ਬਾਬਾ ਹੀਰੇ ਦਾ ਮੁੱਲ ਜ਼ਰੂਰ ਨਹੀਂ ਪਤਾ ਹੁੰਦਾ, ਆਪਾਂ ਨੂੰ ਚੰਗੀ ਲੱਗੀ ਆਪਾਂ ਲੈ ਲਈ।
ਹਾਂ ਹਾਂਜੀ, ਆਪਾਂ ਲੈ ਲਈ।
ਇਹਦਾ ਮੁੱਲ ਬੜੀ ਚੱਲ ਫੋਨ ਤੇ ਕਰਾਂਗੇ ਨਾ, ਕੱਚੀ ਹੈ ਤਾਂ ਹਾਲੇ।
ਇਹ ਦੇਵਾਂਗੇ ਲੱਖ ਤੋਂ ਬਾਹਰ, ਥੱਲੇ ਵਾਲਾ ਬਾਈ ਬਣ ਕੇ ਫੋਨ ਨਾ
ਹਾਂ, ਕੱਚੀ ਵਾਲੇ। ਸੋ ਵੀਰੋ 78 ਤੇ ਨਾ ਨੰਬਰ ਬੋਲੀ ਕਰ, ਭੁੱਲ ਗਿਆ ਮੈਂ ਤਾਂ।
9877868299, ਦੂਜਾ ਨੰਬਰ 79735 50846।